ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਪਿੰਡ ਤੋਂ ਕੈਨੇਡਾ ਤੱਕ ਦਾ ਸਫ਼ਰ, ਇੱਕ ਪੰਜਾਬੀ ਕੁੜੀ ਦੀ ਜ਼ਿੰਦਗੀ ਦੀ ਕਹਾਣੀ। ਕੀ ਖੱਟਿਆ ਤੇ ਕੀ ਕਮਾਇਆ ਕੈਨੇਡਾ 'ਚ। ਅੱਜ ਜਦੋਂ ਗੁਰਕਿਰਤ ਕੌਰ ਬਰੈਂਪਟਨ ਦੇ ਆਪਣੇ ਨਵੇਂ ਘਰ ਦੀ ਖਿੜਕੀ ਵਿੱਚੋਂ ਬਾਹਰ ਡਿੱਗਦੀ ਬਰਫ਼ ਨੂੰ ਵੇਖਦੀ ਹੈ, ਤਾਂ ਉਸ ਦੀਆਂ ਅੱਖਾਂ ਸਾਹਮਣੇ ਬਰਫ਼ ਨਹੀਂ, ਸਗੋਂ ਮਾਛੀਵਾੜਾ ਸਾਹਿਬ ਕੋਲ ਉਸ ਦੇ ਪਿੰਡ ਜੱਸੋਵਾਲ ਦੇ ਖੇਤਾਂ ਵਿੱਚ ਲਹਿਲਹਾਉਂਦੀ ਹਰੀ ਕਣਕ ਦਾ ਦ੍ਰਿਸ਼ ਆ ਜਾਂਦਾ ਹੈ। ਇਹ ਸਫ਼ਰ, ਜਿਹੜਾ ਅੱਜ ਤੋਂ ਦਸ ਸਾਲ ਪਹਿਲਾਂ ਸ਼ੁਰੂ ਹੋਇਆ ਸੀ, ਸਿਰਫ ਇੱਕ ਦੇਸ਼ ਤੋਂ ਦੂਜੇ ਦੇਸ਼ ਦਾ ਸਫ਼ਰ ਨਹੀਂ ਸੀ। ਇਹ ਸਫ਼ਰ ਸੀ ਪਿੰਡ ਦੀਆਂ ਪਗਡੰਡੀਆਂ ਤੋਂ ਬਰੈਂਪਟਨ ਦੀਆਂ ਸਿਕਸ ਲੇਨ ਸੜਕਾਂ ਤੱਕ ਪਹੁੰਚਣ ਦਾ। ਇਹ ਸਫ਼ਰ ਸੀ ਬਾਪੂ ਬਲਬੀਰ ਸਿੰਘ ਦੀ ਲਾਡਲੀ ਧੀ ਤੋਂ ਡਾਲਰ ਕਮਾਉਣ ਵਾਲੀ ਇੱਕ ਜ਼ਿੰਮੇਵਾਰ ਔਰਤ ਬਣਨ ਦਾ। ਇਹ ਕਹਾਣੀ ਸਿਰਫ ਗੁਰਕਿਰਤ ਦੀ ਨਹੀਂ, ਇਹ ਉਹਨਾਂ ਹਜ਼ਾਰਾਂ ਪੰਜਾਬੀ ਕੁੜੀਆਂ ਦੀ ਕਹਾਣੀ ਹੈ ਜਿਹੜੀਆਂ ਆਪਣੇ ਮਾਪਿਆਂ ਦੇ ਸੁਪਨਿਆਂ ਦਾ ਭਾਰ ਆਪਣੇ ਮੋਢਿਆਂ ਤੇ ਚੁੱਕ ਕੇ ਸੱਤ ਸਮੁੰਦਰ ਪਾਰ ਆ ਜਾਂਦੀਆਂ ਹਨ। ਪਰ ਇਸ ਸਫ਼ਰ ਵਿੱਚ ਕੀ ਸੱਚਮੁੱਚ ਕੁਝ ਕਮਾਇਆ ਜਾਂਦਾ ਹੈ ਜਾਂ ਸਿਰਫ ਗਵਾਇਆ ਹੀ ਜਾਂਦਾ ਹੈ? ਅੱਜ ਜਦੋਂ ਗੁਰਕਿਰਤ ਦੇ ਕੰਨਾਂ ਵਿੱਚ ਟਰੱਕਾਂ ਦੇ ਹੌਰਨ ਦੀ ਆਵਾਜ਼ ਪੈਂਦੀ ਹੈ, ਤਾਂ ਉਸ ਨੂੰ ਆਪਣੇ ਪਿੰਡ ਦੇ ਗੁਰਦੁਆਰੇ ਵਿੱਚ ਸਵੇਰੇ-ਸਵੇਰੇ ਹੁੰਦੇ ਗੁਰਬਾਣੀ ਦੇ ਕੀਰਤਨ ਦੀ ਯਾਦ ਸਤਾਉਂਦੀ ਹੈ। ਉਸ ਦੇ ਹੱਥ ਵਿੱਚ ਕੌਫੀ ਦਾ ਮੱਗ ਹੈ, ਪਰ ਉਸ ਦੀ ਰੂਹ ਅੱਜ ਵੀ ਮਾਂ ਸੁਰਜੀਤ ਕੌਰ ਦੇ ਹੱਥ ਦੀ ਬਣੀ ਚਾਹ ਦੇ ਕੱਪ ਨੂੰ ਤਰਸਦੀ ਹੈ। ਇਹ ਸਫ਼ਰ ਇੱਕ ਧੁੰਦਲਾ ਸ਼ੀਸ਼ਾ ਹੈ, ਜਿਸ ਵਿੱਚ ਸਫਲਤਾ ਦੀ ਤਸਵੀਰ ਤਾਂ ਦਿਸਦੀ ਹੈ, ਪਰ ਉਸ ਪਿੱਛੇ ਛੁਪੀ ਤਨਹਾਈ ਤੇ ਕੁਰਬਾਨੀਆਂ ਅਕਸਰ ਅਣਦੇਖੀਆਂ ਰਹਿ ਜਾਂਦੀਆਂ ਹਨ। ਅੱਜ ਅਸੀਂ ਗੁਰਕਿਰਤ ਦੀ ਜ਼ੁਬਾਨੀ ਉਸ ਦੇ ਦਿਲ ਦੇ ਹਾਲਾਤਾਂ ਨੂੰ ਫਰੋਲਣ ਦੀ ਕੋਸ਼ਿਸ਼ ਕਰਾਂਗੇ ਤੇ ਸਮਝਾਂਗੇ ਕਿ ਕੈਨੇਡਾ ਦੀ ਧਰਤੀ ਨੇ ਉਸ ਤੋਂ ਕੀ ਖੋਇਆ ਤੇ ਉਸ ਦੀ ਝੋਲੀ ਵਿੱਚ ਕੀ ਪਾਇਆ। ਜੱਸੋਵਾਲ ਦੇ ਉਸ ਛੋਟੇ ਜਿਹੇ ਘਰ ਦਾ ਵਿਹੜਾ ਗੁਰਕਿਰਤ ਨੂੰ ਅੱਜ ਵੀ ਯਾਦ ਹੈ। ਬਾਪੂ ਬਲਬੀਰ ਸਿੰਘ, ਇੱਕ ਛੋਟਾ ਕਿਸਾਨ, ਜਿਸ ਦੀ ਜ਼ਿੰਦਗੀ ਆਪਣੀਆਂ ਦੋ ਧੀਆਂ ਤੇ ਇੱਕ ਪੁੱਤ ਦੇ ਆਲੇ-ਦੁਆਲੇ ਘੁੰਮਦੀ ਸੀ। ਗੁਰਕਿਰਤ ਪੜ੍ਹਾਈ ਵਿੱਚ ਹੁਸ਼ਿਆਰ ਸੀ। ਉਸਨੇ ਮਾਛੀਵਾੜਾ ਸਾਹਿਬ ਦੇ ਕਾਲਜ ਤੋਂ ਜਦੋਂ ਬੀ ਏ ਪਾਸ ਕੀਤੀ, ਤਾਂ ਬਲਬੀਰ ਸਿੰਘ ਨੇ ਇੱਕ ਸੁਪਨਾ ਦੇਖਿਆ। ਇਹ ਸੁਪਨਾ ਸਿਰਫ ਉਸ ਦਾ ਨਹੀਂ ਸੀ, ਇਹ ਪੂਰੇ ਪਿੰਡ ਦਾ, ਪੂਰੇ ਪੰਜਾਬ ਦਾ ਸਾਂਝਾ ਸੁਪਨਾ ਬਣ ਚੁੱਕਾ ਸੀ: ਕੁੜੀ ਨੂੰ ਬਾਹਰ ਭੇਜਣਾ। ਮਾਂ ਸੁਰਜੀਤ ਕੌਰ ਦੇ ਮਨ ਵਿੱਚ ਡਰ ਸੀ। ਉਹ ਆਪਣੀ ਧੀ ਨੂੰ, ਆਪਣੇ ਕਾਲਜੇ ਦੇ ਟੁਕੜੇ ਨੂੰ ਅੱਖਾਂ ਤੋਂ ਦੂਰ ਕਿਵੇਂ ਕਰੇਗੀ? ਪਰ ਜਦੋਂ ਘਰ ਵਿੱਚ ਕਰਜ਼ੇ ਦੀ ਗੱਲ ਚੱਲੀ, ਜਦੋਂ ਝੋਨੇ ਦਾ ਪੂਰਾ ਭਾਅ ਨਾ ਮਿਲਣ ਕਰਕੇ ਬਾਪੂ ਦੇ ਮੱਥੇ ਤੇ ਤਿਉੜੀਆਂ ਵੇਖੀਆਂ, ਤਾਂ ਗੁਰਕਿਰਤ ਨੇ ਆਪ ਹੀ ਫੈਸਲਾ ਕਰ ਲਿਆ। ਉਸਨੇ ਕਿਹਾ, "ਬਾਪੂ ਜੀ, ਤੁਸੀਂ ਫਿਕਰ ਨਾ ਕਰੋ, ਮੈਂ ਕੈਨੇਡਾ ਜਾਵਾਂਗੀ, ਮੈਂ ਆਈਲੈਟਸ ਕਰਾਂਗੀ।" ਇਹ ਸ਼ਬਦ ਕਹਿਣੇ ਸੌਖੇ ਸਨ, ਪਰ ਇਸ ਪਿੱਛੇ ਲੁਕੀ ਕੁਰਬਾਨੀ ਦਾ ਅੰਦਾਜ਼ਾ ਸ਼ਾਇਦ ਉਸ ਨੂੰ ਖੁਦ ਵੀ ਨਹੀਂ ਸੀ। ਲੁਧਿਆਣੇ ਦੇ ਇੱਕ ਆਈਲੈਟਸ ਸੈਂਟਰ ਵਿੱਚ ਦਾਖਲਾ ਲਿਆ ਗਿਆ।
ਹਰ ਰੋਜ਼ ਬੱਸ ਦਾ ਸਫ਼ਰ, ਸਵੇਰੇ ਜਾਣਾ, ਸ਼ਾਮ ਨੂੰ ਘਰ ਮੁੜਨਾ, ਸਾਰਾ ਦਿਨ ਅੰਗਰੇਜ਼ੀ ਨਾਲ ਮੱਥਾ ਮਾਰਨਾ। ਪਹਿਲੀ ਵਾਰ ਜਦੋਂ ਬੈਂਡ ਘੱਟ ਆਏ ਤਾਂ ਪੂਰਾ ਪਰਿਵਾਰ ਉਦਾਸ ਹੋ ਗਿਆ। ਸੁਰਜੀਤ ਕੌਰ ਨੇ ਗੁਰਦੁਆਰੇ ਜਾ ਕੇ ਸੁੱਖਣਾ ਸੁੱਖੀ। ਬਲਬੀਰ ਸਿੰਘ ਨੇ ਆਪਣੀ ਪੱਗ ਦਾ ਸ਼ਮਲਾ ਨੀਵਾਂ ਹੁੰਦਾ ਮਹਿਸੂਸ ਕੀਤਾ, ਪਰ ਗੁਰਕਿਰਤ ਨੇ ਹਾਰ ਨਹੀਂ ਮੰਨੀ। ਉਸਨੇ ਦੁਬਾਰਾ ਪੇਪਰ ਦਿੱਤਾ ਤੇ ਆਖਰਕਾਰ ਉਹ ਦਿਨ ਆ ਹੀ ਗਿਆ ਜਦੋਂ ਉਸਦੇ ਹੱਥ ਵਿੱਚ ਸਾਢੇ ਛੇ ਬੈਂਡ ਦਾ ਸਰਟੀਫਿਕੇਟ ਸੀ। ਘਰ ਵਿੱਚ ਜਸ਼ਨ ਮਨਾਇਆ ਗਿਆ, ਪਰ ਇਹ ਜਸ਼ਨ ਇੱਕ ਵਿਛੋੜੇ ਦੀ ਤਿਆਰੀ ਸੀ। ਫਾਈਲ ਲੱਗ ਗਈ। ਬਲਬੀਰ ਸਿੰਘ ਨੇ ਆਪਣੀ ਦੋ ਕਿੱਲੇ ਜ਼ਮੀਨ ਬੈਂਕ ਕੋਲ ਗਹਿਣੇ ਰੱਖ ਦਿੱਤੀ। ਪਿੰਡ ਦੇ ਆੜ੍ਹਤੀਏ ਤੋਂ ਮੋਟੇ ਵਿਆਜ ਤੇ ਪੈਸੇ ਚੁੱਕੇ। ਘਰ ਦਾ ਮਾਹੌਲ ਅਜੀਬ ਜਿਹਾ ਹੋ ਗਿਆ ਸੀ। ਇੱਕ ਪਾਸੇ ਕੈਨੇਡਾ ਜਾਣ ਦੀ ਖੁਸ਼ੀ ਸੀ, ਦੂਜੇ ਪਾਸੇ ਕਰਜ਼ੇ ਦਾ ਭਾਰ ਤੇ ਵਿਛੋੜੇ ਦਾ ਡਰ। ਮਾਂ ਸੁਰਜੀਤ ਕੌਰ ਨੇ ਧੀ ਦੇ ਦਾਜ ਲਈ ਸਾਂਭ-ਸਾਂਭ ਰੱਖੇ ਪੈਸੇ ਕਢਵਾ ਲਏ। ਉਹ ਹਰ ਰੋਜ਼ ਗੁਰਕਿਰਤ ਲਈ ਪਿੰਨੀਆਂ, ਮੱਠੀਆਂ ਤੇ ਅਚਾਰ ਤਿਆਰ ਕਰਦੀ। ਉਹ ਜਾਣਦੀ ਸੀ ਕਿ ਉਸ ਦੀ ਧੀ ਨੂੰ ਉੱਥੇ ਪਰਦੇਸ ਵਿੱਚ ਮਾਂ ਦੇ ਹੱਥ ਦਾ ਸਵਾਦ ਨਹੀਂ ਮਿਲਣਾ। ਗੁਰਕਿਰਤ ਆਪ ਵੀ ਇੱਕ ਅਜੀਬ ਜਿਹੇ ਦੁਚਿੱਤੇ ਵਿੱਚ ਫਸੀ ਹੋਈ ਸੀ। ਉਹ ਆਪਣੇ ਭੈਣ ਭਰਾਵਾਂ ਨੂੰ ਛੱਡ ਕੇ ਜਾਣ ਬਾਰੇ ਸੋਚ ਕੇ ਰੋ ਪੈਂਦੀ, ਪਰ ਫਿਰ ਜਦੋਂ ਬਾਪੂ ਦੇ ਕਰਜ਼ੇ ਵਾਲੇ ਚਿਹਰੇ ਵੱਲ ਵੇਖਦੀ ਤਾਂ ਉਸ ਦਾ ਇਰਾਦਾ ਹੋਰ ਪੱਕਾ ਹੋ ਜਾਂਦਾ। ਉਹ ਸੋਚਦੀ ਕਿ ਬਸ ਦੋ ਤਿੰਨ ਸਾਲ ਦੀ ਗੱਲ ਹੈ, ਉਹ ਮਿਹਨਤ ਕਰੇਗੀ, ਪੈਸੇ ਕਮਾਏਗੀ, ਬਾਪੂ ਦਾ ਸਾਰਾ ਕਰਜ਼ਾ ਲਾਹ ਦੇਵੇਗੀ ਤੇ ਫਿਰ ਵਾਪਸ ਆ ਜਾਵੇਗੀ। ਉਸ ਨੂੰ ਕੀ ਪਤਾ ਸੀ ਕਿ ਕੈਨੇਡਾ ਦੀ ਧਰਤੀ ਤੇ ਪਾਇਆ ਪੈਰ ਇੰਨੀ ਆਸਾਨੀ ਨਾਲ ਵਾਪਸ ਨਹੀਂ ਮੁੜਦਾ। ਆਖਰਕਾਰ ਵੀਜ਼ਾ ਆ ਗਿਆ। ਸਾਰਾ ਪਿੰਡ ਵਧਾਈਆਂ ਦੇਣ ਆਇਆ। "ਬਲਬੀਰ ਸਿਆਂ, ਤੇਰੀ ਧੀ ਨੇ ਤਾਂ ਭਾਗ ਲਾ ਦਿੱਤੇ," ਲੋਕ ਕਹਿ ਰਹੇ ਸਨ। ਪਰ ਉਸ ਰਾਤ ਨਾ ਬਲਬੀਰ ਸਿੰਘ ਸੁੱਤਾ, ਨਾ ਸੁਰਜੀਤ ਕੌਰ ਤੇ ਨਾ ਹੀ ਗੁਰਕਿਰਤ। ਤਿੰਨਾਂ ਦੀਆਂ ਅੱਖਾਂ ਵਿੱਚ ਹੰਝੂ ਸਨ, ਇੱਕ ਖੁਸ਼ੀ ਦੇ, ਇੱਕ ਡਰ ਦੇ ਤੇ ਇੱਕ ਆਉਣ ਵਾਲੇ ਵਿਛੋੜੇ ਦੇ। ਦਿੱਲੀ ਏਅਰਪੋਰਟ ਦਾ ਉਹ ਦਿਨ ਗੁਰਕਿਰਤ ਨੂੰ ਕਦੇ ਨਹੀਂ ਭੁੱਲਦਾ। ਪੂਰਾ ਪਰਿਵਾਰ ਉਸ ਨੂੰ ਛੱਡਣ ਆਇਆ ਸੀ। ਬਾਪੂ ਬਲਬੀਰ ਸਿੰਘ, ਜੋ ਹਮੇਸ਼ਾ ਮਜ਼ਬੂਤ ਦਿਸਦਾ ਸੀ, ਅੱਜ ਉਸ ਦੀਆਂ ਅੱਖਾਂ ਦੇ ਕੋਨੇ ਭਿੱਜੇ ਹੋਏ ਸਨ। ਉਹ ਵਾਰ-ਵਾਰ ਕਹਿ ਰਿਹਾ ਸੀ, "ਪੁੱਤ, ਧਿਆਨ ਰੱਖੀਂ ਆਪਣਾ ਤੇ ਖਾਣਾ ਵੇਲੇ ਸਿਰ ਖਾ ਲਵੀਂ।" ਮਾਂ ਸੁਰਜੀਤ ਕੌਰ ਨੇ ਉਸ ਨੂੰ ਇੰਨੀ ਜ਼ੋਰ ਦੀ ਘੁੱਟ ਕੇ ਜੱਫੀ ਪਾਈ, ਜਿਵੇਂ ਉਹ ਉਸ ਨੂੰ ਜਾਣ ਹੀ ਨਹੀਂ ਦੇਣਾ ਚਾਹੁੰਦੀ ਸੀ। ਉਸ ਦੇ ਛੋਟੇ ਭੈਣ ਭਰਾ ਰੋ ਰਹੇ ਸਨ। ਜਦੋਂ ਗੁਰਕਿਰਤ ਸਿਕਿਉਰਿਟੀ ਚੈੱਕ ਵੱਲ ਵਧੀ, ਉਸਨੇ ਪਿੱਛੇ ਮੁੜ ਕੇ ਦੇਖਿਆ। ਉਸ ਦਾ ਪੂਰਾ ਪਰਿਵਾਰ, ਉਸ ਦੀ ਪੂਰੀ ਦੁਨੀਆ ਉਸ ਸ਼ੀਸ਼ੇ ਦੇ ਦੂਜੇ ਪਾਸੇ ਖੜ੍ਹੀ ਸੀ। ਉਹ ਪਲ ਸ਼ਾਇਦ ਉਸ ਦੀ ਜ਼ਿੰਦਗੀ ਦਾ ਸਭ ਤੋਂ ਔਖਾ ਪਲ ਸੀ। ਉਸਨੇ ਹੰਝੂ ਪੂੰਝੇ ਤੇ ਅੱਗੇ ਵਧ ਗਈ। ਜਹਾਜ਼ ਵਿੱਚ ਬੈਠ ਕੇ ਵੀ ਉਹ ਸੋਚਦੀ ਰਹੀ ਕਿ ਕੀ ਉਸਨੇ ਸਹੀ ਫੈਸਲਾ ਕੀਤਾ ਹੈ।
ਪਰ ਹੁਣ ਵਾਪਸੀ ਦਾ ਕੋਈ ਰਾਹ ਨਹੀਂ ਸੀ। ਟੋਰਾਂਟੋ ਏਅਰਪੋਰਟ ਤੇ ਜਦੋਂ ਜਹਾਜ਼ ਉਤਰਿਆ ਤਾਂ ਬਾਹਰ ਦਾ ਮੌਸਮ ਬਿਲਕੁਲ ਵੱਖਰਾ ਸੀ। ਸਤੰਬਰ ਦੀ ਹਲਕੀ ਠੰਡ ਸੀ, ਪਰ ਗੁਰਕਿਰਤ ਨੂੰ ਇਹ ਠੰਡ ਆਪਣੀਆਂ ਹੱਡੀਆਂ ਤੱਕ ਮਹਿਸੂਸ ਹੋ ਰਹੀ ਸੀ। ਉਸ ਨੂੰ ਲੈਣ ਲਈ ਇੱਕ ਦੂਰ ਦਾ ਰਿਸ਼ਤੇਦਾਰ ਆਇਆ ਸੀ। ਸਭ ਕੁਝ ਅਜਨਬੀ ਸੀ, ਉਹ ਲੋਕ, ਭਾਸ਼ਾ, ਸੜਕਾਂ ਤੇ ਮਾਹੌਲ। ਉਸ ਨੂੰ ਪਹਿਲੀ ਵਾਰ ਇਕੱਲੇਪਣ ਦਾ ਅਹਿਸਾਸ ਹੋਇਆ। ਪਿੰਡ ਜੱਸੋਵਾਲ ਤੋਂ ਬਰੈਂਪਟਨ ਦਾ ਇਹ ਸਫ਼ਰ ਸਿਰਫ ਅਠਾਰਾਂ ਘੰਟਿਆਂ ਦਾ ਨਹੀਂ ਸੀ, ਇਹ ਇੱਕ ਪੂਰੀ ਉਮਰ ਬਦਲ ਦੇਣ ਵਾਲਾ ਸਫ਼ਰ ਸੀ। ਬਰੈਂਪਟਨ ਪਹੁੰਚ ਕੇ ਅਸਲੀ ਸੰਘਰਸ਼ ਸ਼ੁਰੂ ਹੋਇਆ। ਜਿਸ ਰਿਸ਼ਤੇਦਾਰ ਦੇ ਘਰ ਉਹ ਆਈ ਸੀ, ਉਸਨੇ ਪਹਿਲੇ ਕੁਝ ਦਿਨ ਤਾਂ ਚੰਗੀ ਸੇਵਾ ਕੀਤੀ, ਪਰ ਹੌਲੀ-ਹੌਲੀ ਗੁਰਕਿਰਤ ਨੂੰ ਅਹਿਸਾਸ ਹੋਣ ਲੱਗਾ ਕਿ ਉਹ ਇੱਥੇ ਬੋਝ ਹੈ। ਉਸਨੇ ਜਲਦੀ ਹੀ ਇੱਕ ਬੇਸਮੈਂਟ ਵਿੱਚ ਕਮਰਾ ਲੱਭ ਲਿਆ, ਜੋ ਉਹ ਤਿੰਨ ਹੋਰ ਕੁੜੀਆਂ ਨਾਲ ਸਾਂਝਾ ਕਰਦੀ ਸੀ। ਕਾਲਜ ਸ਼ੁਰੂ ਹੋ ਗਿਆ। ਇਹ ਉਹ ਕਾਲਜ ਨਹੀਂ ਸੀ ਜਿਸ ਦੇ ਸੁਪਨੇ ਉਸਨੇ ਦੇਖੇ ਸਨ। ਇਹ ਇੱਕ ਛੋਟਾ ਜਿਹਾ ਪ੍ਰਾਈਵੇਟ ਕਾਲਜ ਸੀ, ਜਿੱਥੇ ਉਸਦੇ ਵਰਗੇ ਸੈਂਕੜੇ ਸਟੂਡੈਂਟ ਸਨ, ਜਿਨ੍ਹਾਂ ਦਾ ਧਿਆਨ ਪੜ੍ਹਾਈ ਵਿੱਚ ਘੱਟ ਤੇ ਕੰਮ ਲੱਭਣ ਵਿੱਚ ਵੱਧ ਸੀ। ਗੁਰਕਿਰਤ ਨੂੰ ਪਤਾ ਸੀ ਕਿ ਉਸ ਕੋਲ ਸਮਾਂ ਘੱਟ ਹੈ। ਉਸਨੇ ਕਾਲਜ ਦੀਆਂ ਫੀਸਾਂ ਵੀ ਭਰਨੀਆਂ ਸਨ, ਆਪਣਾ ਖਰਚਾ ਵੀ ਚਲਾਉਣਾ ਸੀ ਤੇ ਪਿੰਡ ਬਾਪੂ ਦਾ ਕਰਜ਼ਾ ਵੀ ਮੋੜਨਾ ਸੀ। ਪਹਿਲੀ ਨੌਕਰੀ ਇੱਕ ਫੈਕਟਰੀ ਵਿੱਚ ਮਿਲੀ। ਰਾਤ ਦੀ ਸ਼ਿਫਟ। ਮਸ਼ੀਨਾਂ ਦੇ ਸ਼ੋਰ ਵਿੱਚ ਉਸ ਨੂੰ ਆਪਣੀ ਜ਼ਿੰਦਗੀ ਦਾ ਸ਼ੋਰ ਸੁਣਾਈ ਦਿੰਦਾ ਸੀ। ਅੱਠ ਘੰਟੇ ਖੜ੍ਹੇ ਹੋ ਕੇ ਕੰਮ ਕਰਨਾ, ਠੰਡ ਵਿੱਚ ਬੱਸ ਸਟਾਪ ਤੇ ਬੱਸ ਦੀ ਉਡੀਕ ਕਰਨੀ ਤੇ ਫਿਰ ਸਵੇਰੇ ਆ ਕੇ ਕਾਲਜ ਦੀ ਅਸਾਈਨਮੈਂਟ ਪੂਰੀ ਕਰਨੀ। ਮਾਂ ਸੁਰਜੀਤ ਕੌਰ ਜਦੋਂ ਫੋਨ ਕਰਦੀ, "ਪੁੱਤ, ਰੋਟੀ ਖਾ ਲਈ?" ਤਾਂ ਗੁਰਕਿਰਤ ਝੂਠ ਬੋਲ ਦਿੰਦੀ, "ਹਾਂਜੀ ਮੰਮੀ, ਹੁਣੇ ਖਾ ਕੇ ਹਟੀ ਆਂ," ਜਦੋਂ ਕਿ ਉਸਨੇ ਸਵੇਰ ਦੀ ਇੱਕ ਕੌਫੀ ਤੋਂ ਬਾਅਦ ਕੁਝ ਨਹੀਂ ਖਾਧਾ ਹੁੰਦਾ ਸੀ। ਉਸਨੇ ਆਪਣੇ ਹੰਝੂ ਲੁਕਾਉਣੇ ਸਿੱਖ ਲਏ ਸਨ। ਉਸਨੇ ਆਪਣੀ ਤਕਲੀਫ ਨੂੰ ਆਪਣੀ ਮੁਸਕਰਾਹਟ ਪਿੱਛੇ ਛੁਪਾਉਣਾ ਸਿੱਖ ਲਿਆ ਸੀ। ਕੈਨੇਡਾ ਵਿੱਚ ਜ਼ਿੰਦਗੀ ਸੌਖੀ ਨਹੀਂ ਸੀ। ਗੁਰਕਿਰਤ ਨੇ ਜਲਦੀ ਹੀ ਸਮਝ ਲਿਆ ਸੀ ਕਿ ਇੱਥੇ ਹਰ ਕੋਈ ਆਪਣੀ ਲੜਾਈ ਲੜ ਰਿਹਾ ਹੈ। ਉਸਨੇ ਇੱਕ ਨੌਕਰੀ ਛੱਡ ਕੇ ਦੋ ਨੌਕਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਵੀਕਐਂਡ ਤੇ ਉਹ ਇੱਕ ਟਿਮ ਹਾਰਟਨਸ ਤੇ ਕੰਮ ਕਰਦੀ ਤੇ ਹਫ਼ਤੇ ਦੇ ਦਿਨਾਂ ਵਿੱਚ ਰਾਤ ਨੂੰ ਇੱਕ ਵੇਅਰ ਹਾਊਸ ਵਿੱਚ। ਪੜ੍ਹਾਈ ਸਿਰਫ ਨਾਮ ਦੀ ਰਹਿ ਗਈ ਸੀ। ਉਸ ਦਾ ਇੱਕੋ ਇੱਕ ਮਕਸਦ ਸੀ, ਪੈਸੇ ਕਮਾਉਣਾ। ਉਹ ਹਰ ਮਹੀਨੇ ਪੈਸੇ ਬਚਾ ਕੇ ਪਿੰਡ ਭੇਜਦੀ। ਜਦੋਂ ਪਹਿਲੀ ਵਾਰ ਉਸਨੇ ਪੈਸੇ ਭੇਜੇ ਤੇ ਬਾਪੂ ਬਲਬੀਰ ਸਿੰਘ ਨੇ ਫੋਨ ਤੇ ਕਿਹਾ, "ਪੁੱਤ, ਤੇਰੇ ਪੈਸਿਆਂ ਨਾਲ ਆੜ੍ਹਤੀਏ ਦੀ ਕਿਸ਼ਤ ਮੋੜ ਦਿੱਤੀ ਹੈ," ਤਾਂ ਗੁਰਕਿਰਤ ਨੂੰ ਲੱਗਿਆ ਜਿਵੇਂ ਉਸ ਦੀ ਸਾਰੀ ਥਕਾਵਟ ਦੂਰ ਹੋ ਗਈ ਹੋਵੇ। ਪਰ ਇਸ ਕਮਾਈ ਦੀ ਕੀਮਤ ਉਹ ਹੌਲੀ-ਹੌਲੀ ਚੁਕਾ ਰਹੀ ਸੀ। ਉਸ ਕੋਲ ਆਪਣੇ ਲਈ ਸਮਾਂ ਨਹੀਂ ਸੀ। ਉਸਨੇ ਨਵੇਂ ਕੱਪੜੇ ਖਰੀਦਣੇ ਛੱਡ ਦਿੱਤੇ ਸਨ। ਉਹ ਦੋਸਤਾਂ ਨਾਲ ਘੁੰਮਣ ਫਿਰਨ ਨਹੀਂ ਜਾਂਦੀ ਸੀ।
ਉਸ ਦੀ ਬੇਸਮੈਂਟ ਦੀ ਜ਼ਿੰਦਗੀ ਬਸ ਕੰਮ, ਕਾਲਜ ਤੇ ਸੌਣ ਤੱਕ ਸੀਮਤ ਹੋ ਗਈ ਸੀ। ਕਈ ਵਾਰ ਜਦੋਂ ਉਹ ਰਾਤ ਨੂੰ ਫੈਕਟਰੀ ਵਿੱਚ ਕੰਮ ਕਰਦੀ ਥੱਕ ਜਾਂਦੀ, ਤਾਂ ਉਸ ਨੂੰ ਆਪਣਾ ਪਿੰਡ ਜੱਸੋਵਾਲ ਯਾਦ ਆਉਂਦਾ। ਉਸ ਨੂੰ ਯਾਦ ਆਉਂਦਾ ਕਿ ਕਿਵੇਂ ਉਹ ਆਪਣੀ ਮਾਂ ਦੀ ਗੋਦ ਵਿੱਚ ਸਿਰ ਰੱਖ ਕੇ ਸੌ ਜਾਂਦੀ ਸੀ। ਇੱਥੇ ਉਸ ਦੇ ਕੋਲ ਰੋਣ ਲਈ ਵੀ ਮੋਢਾ ਨਹੀਂ ਸੀ। ਉਸਨੇ ਆਪਣੇ ਆਪ ਨੂੰ ਮਜ਼ਬੂਤ ਬਣਾ ਲਿਆ ਸੀ, ਪਰ ਅੰਦਰੋਂ ਉਹ ਟੁੱਟ ਰਹੀ ਸੀ। ਸਭ ਤੋਂ ਵੱਡਾ ਝਟਕਾ ਗੁਰਕਿਰਤ ਨੂੰ ਉਦੋਂ ਲੱਗਿਆ ਜਦੋਂ ਉਸਦੇ ਛੋਟੇ ਭਰਾ ਦਾ ਵਿਆਹ ਤੈਅ ਹੋਇਆ। ਸਾਰਾ ਪਰਿਵਾਰ ਚਾਹੁੰਦਾ ਸੀ ਕਿ ਗੁਰਕਿਰਤ ਵਿਆਹ ਤੇ ਪਿੰਡ ਆਵੇ, ਪਰ ਗੱਲ ਉੱਥੇ ਹੀ ਆ ਕੇ ਰੁਕ ਗਈ, ਪੜ੍ਹਾਈ ਤੇ ਕੰਮ। ਉਸ ਦੀ ਪੜ੍ਹਾਈ ਅਜੇ ਪੂਰੀ ਨਹੀਂ ਹੋਈ ਸੀ ਤੇ ਜੇ ਉਹ ਕੰਮ ਛੱਡ ਕੇ ਜਾਂਦੀ ਤਾਂ ਵਾਪਸ ਆ ਕੇ ਨੌਕਰੀ ਮਿਲਣੀ ਔਖੀ ਸੀ। ਸਭ ਤੋਂ ਵੱਡੀ ਗੱਲ, ਉਸ ਕੋਲ ਪਿੰਡ ਆਉਣ ਜਾਣ ਦੀ ਟਿਕਟ ਦੇ ਪੈਸੇ ਵੀ ਨਹੀਂ ਸਨ। ਉਸਨੇ ਦਿਲ ਤੇ ਪੱਥਰ ਰੱਖ ਕੇ ਪਰਿਵਾਰ ਨੂੰ ਮਨਾ ਕਰ ਦਿੱਤਾ। "ਬਾਪੂ ਜੀ, ਮੈਂ ਨਹੀਂ ਆ ਸਕਦੀ, ਮੇਰੇ ਪੇਪਰ ਹਨ," ਉਸਨੇ ਝੂਠ ਬੋਲਿਆ। ਜਿਸ ਦਿਨ ਵਿਆਹ ਸੀ, ਉਸ ਦਿਨ ਉਹ ਆਪਣੇ ਕਮਰੇ ਵਿੱਚ ਬੈਠੀ ਵੀਡੀਓ ਕਾਲ ਤੇ ਸਭ ਕੁਝ ਦੇਖ ਰਹੀ ਸੀ। ਉਸਨੇ ਆਪਣੀ ਮਾਂ ਸੁਰਜੀਤ ਕੌਰ ਨੂੰ ਨੱਚਦੇ ਦੇਖਿਆ, ਬਾਪੂ ਬਲਬੀਰ ਸਿੰਘ ਨੂੰ ਖੁਸ਼ੀ ਵਿੱਚ ਮਹਿਮਾਨਾਂ ਦਾ ਸਵਾਗਤ ਕਰਦੇ ਦੇਖਿਆ। ਉਸ ਦਾ ਭਰਾ ਘੋੜੀ ਚੜ੍ਹ ਰਿਹਾ ਸੀ ਤੇ ਉਹ, ਉਸ ਦੀ ਵੱਡੀ ਭੈਣ, ਹਜ਼ਾਰਾਂ ਮੀਲ ਦੂਰ ਇੱਕ ਬੇਸਮੈਂਟ ਵਿੱਚ ਬੈਠੀ ਰੋ ਰਹੀ ਸੀ। ਉਸਨੇ ਝਟਪਟ ਪੈਸੇ ਟਰਾਂਸਫਰ ਕੀਤੇ, ਭਰਾ ਲਈ ਸ਼ਗਨ, ਪਰ ਉਹ ਜਾਣਦੀ ਸੀ ਕਿ ਪੈਸੇ ਕਦੇ ਵੀ ਰਿਸ਼ਤਿਆਂ ਦੀ ਗਰਮਾਹਟ ਦੀ ਥਾਂ ਨਹੀਂ ਲੈ ਸਕਦੇ। ਇਹ ਸੀ ਪਹਿਲੀ ਚੀਜ਼ ਜੋ ਉਸਨੇ ਖੱਟੀ, ਗਵਾਈ ਸੀ, ਪਰਿਵਾਰਕ ਖੁਸ਼ੀਆਂ ਵਿੱਚ ਸ਼ਾਮਲ ਹੋਣ ਦਾ ਮੌਕਾ। ਉਸ ਦਿਨ ਉਸ ਨੂੰ ਅਹਿਸਾਸ ਹੋਇਆ ਕਿ ਉਸਨੇ ਡਾਲਰ ਤਾਂ ਕਮਾਉਣੇ ਸ਼ੁਰੂ ਕਰ ਦਿੱਤੇ ਸਨ, ਪਰ ਉਹ ਅਨਮੋਲ ਪਲ ਗਵਾ ਰਹੀ ਸੀ ਜੋ ਕਦੇ ਵਾਪਸ ਨਹੀਂ ਆਉਣੇ ਸਨ। ਪੜ੍ਹਾਈ ਖਤਮ ਹੋਣ ਤੋਂ ਬਾਅਦ ਅਸਲੀ ਦੌੜ ਸ਼ੁਰੂ ਹੋਈ ਪੀ ਆਰ ਦੀ। ਇਹ ਇੱਕ ਅਜਿਹੀ ਦੌੜ ਸੀ ਜਿਸ ਵਿੱਚ ਹਰ ਸਟੂਡੈਂਟ ਭੱਜ ਰਿਹਾ ਸੀ। ਵਰਕ ਪਰਮਿਟ ਮਿਲ ਗਿਆ ਸੀ, ਪਰ ਪੱਕੇ ਹੋਣ ਦਾ ਰਾਹ ਬਹੁਤ ਔਖਾ ਸੀ। ਪੁਆਇੰਟ ਸਿਸਟਮ, ਐਲਐਮਆਈਏ ਤੇ ਵਕੀਲਾਂ ਦੀਆਂ ਮੋਟੀਆਂ ਫੀਸਾਂ। ਗੁਰਕਿਰਤ ਨੇ ਹੁਣ ਇੱਕ ਚੰਗੀ ਨੌਕਰੀ ਲੱਭ ਲਈ ਸੀ। ਉਹ ਇੱਕ ਦਫ਼ਤਰ ਵਿੱਚ ਕੰਮ ਕਰਨ ਲੱਗ ਪਈ ਸੀ। ਉਸ ਦੀ ਜ਼ਿੰਦਗੀ ਹੁਣ ਬੇਸਮੈਂਟ ਤੋਂ ਨਿਕਲ ਕੇ ਇੱਕ ਅਪਾਰਟਮੈਂਟ ਵਿੱਚ ਆ ਗਈ ਸੀ, ਜੋ ਉਹ ਇੱਕ ਹੋਰ ਕੁੜੀ ਨਾਲ ਸਾਂਝਾ ਕਰਦੀ ਸੀ। ਪਰ ਪੀ ਆਰ ਦੀ ਤਲਵਾਰ ਹਮੇਸ਼ਾ ਉਸ ਦੇ ਸਿਰ ਤੇ ਲਟਕਦੀ ਰਹਿੰਦੀ। ਉਸਨੇ ਦੇਖਿਆ ਕਿ ਕਿਵੇਂ ਕਈ ਕੁੜੀਆਂ ਮੁੰਡੇ ਪੱਕੇ ਹੋਣ ਲਈ ਗਲਤ ਰਾਹਾਂ ਤੇ ਪੈ ਜਾਂਦੇ ਸਨ, ਕੰਟਰੈਕਟ ਮੈਰਿਜ ਦਾ ਸਹਾਰਾ ਲੈਂਦੇ ਸਨ। ਪਰ ਗੁਰਕਿਰਤ ਆਪਣੇ ਬਾਪੂ ਬਲਬੀਰ ਸਿੰਘ ਦੀ ਇੱਜ਼ਤ ਨੂੰ ਦਾਗ ਨਹੀਂ ਲਾਉਣਾ ਚਾਹੁੰਦੀ ਸੀ।
ਉਸਨੇ ਮਿਹਨਤ ਦਾ ਰਾਹ ਚੁਣਿਆ। ਉਹ ਦਿਨ-ਰਾਤ ਕੰਮ ਕਰਦੀ, ਓਵਰਟਾਈਮ ਲਾਉਂਦੀ, ਤਾਂ ਜੋ ਉਸਦਾ ਐਕਸਪੀਰੀਅੰਸ ਪੂਰਾ ਹੋ ਸਕੇ। ਇਸ ਦੌਰਾਨ ਉਸਨੇ ਆਪਣੀ ਨਿੱਜੀ ਜ਼ਿੰਦਗੀ ਨੂੰ ਬਿਲਕੁਲ ਭੁਲਾ ਦਿੱਤਾ ਸੀ। ਨਾ ਕੋਈ ਦੋਸਤ, ਨਾ ਕੋਈ ਸਹੇਲੀ, ਬਸ ਕੰਮ ਤੇ ਘਰ। ਆਖਰਕਾਰ ਤਿੰਨ ਸਾਲਾਂ ਦੇ ਲੰਬੇ ਇੰਤਜ਼ਾਰ ਤੇ ਸਖਤ ਮਿਹਨਤ ਤੋਂ ਬਾਅਦ ਉਹ ਦਿਨ ਆਇਆ ਜਦੋਂ ਉਸਦੇ ਹੱਥ ਵਿੱਚ ਕੈਨੇਡਾ ਦੀ ਪੀ ਆਰ ਸੀ। ਉਸ ਦਿਨ ਉਹ ਜੀ ਭਰ ਕੇ ਰੋਈ। ਇਹ ਖੁਸ਼ੀ ਦੇ ਹੰਝੂ ਸਨ, ਪਰ ਇਹਨਾਂ ਵਿੱਚ ਪਿਛਲੇ ਸਾਲਾਂ ਦਾ ਦਰਦ, ਤਨਹਾਈ ਤੇ ਸੰਘਰਸ਼ ਵੀ ਸ਼ਾਮਲ ਸੀ। ਪੀ ਆਰ ਮਿਲਣ ਤੋਂ ਬਾਅਦ ਗੁਰਕਿਰਤ ਦੀ ਜ਼ਿੰਦਗੀ ਬਦਲ ਗਈ। ਹੁਣ ਉਸ ਤੇ ਸਟੂਡੈਂਟ ਜਾਂ ਵਰਕ ਪਰਮਿਟ ਵਾਲਾ ਦਬਾਅ ਨਹੀਂ ਸੀ। ਉਸਨੇ ਆਪਣੀ ਪਹਿਲੀ ਨਵੀਂ ਗੱਡੀ ਖਰੀਦੀ। ਇਹ ਇੱਕ ਵੱਡੀ ਉਪਲਬਧੀ ਸੀ। ਉਸਨੇ ਗੱਡੀ ਦੀ ਫੋਟੋ ਖਿੱਚ ਕੇ ਪਿੰਡ ਭੇਜੀ। ਬਾਪੂ ਬਲਬੀਰ ਸਿੰਘ ਨੇ ਉਹ ਫੋਟੋ ਪੂਰੇ ਪਿੰਡ ਵਿੱਚ ਦਿਖਾਈ, "ਵੇਖੋ, ਮੇਰੀ ਧੀ ਨੇ ਕੈਨੇਡਾ 'ਚ ਗੱਡੀ ਲਈ ਹੈ।" ਇਹ ਕਮਾਇਆ ਸੀ ਇੱਕ ਮਾਪਿਆਂ ਦੀ ਅੱਖਾਂ ਵਿੱਚ ਮਾਣ। ਗੁਰਕਿਰਤ ਨੇ ਹੁਣ ਪੈਸੇ ਜੋੜਨੇ ਸ਼ੁਰੂ ਕਰ ਦਿੱਤੇ ਸਨ। ਉਸਨੇ ਬਾਪੂ ਦਾ ਸਾਰਾ ਕਰਜ਼ਾ ਲਾਹ ਦਿੱਤਾ ਸੀ। ਜ਼ਮੀਨ ਜੋ ਗਹਿਣੇ ਪਈ ਸੀ, ਛੁਡਵਾ ਲਈ ਸੀ। ਪਿੰਡ ਵਾਲੇ ਪੁਰਾਣੇ ਘਰ ਦੀ ਥਾਂ ਤੇ ਨਵੀਂ ਕੋਠੀ ਦੀ ਨੀਂਹ ਰੱਖ ਦਿੱਤੀ ਗਈ ਸੀ। ਇਹ ਸਭ ਗੁਰਕਿਰਤ ਦੇ ਡਾਲਰਾਂ ਦਾ ਕਮਾਲ ਸੀ। ਉਹ ਹੁਣ ਸਿਰਫ ਗੁਰਕਿਰਤ ਨਹੀਂ ਸੀ, ਉਹ ਕੈਨੇਡਾ ਵਾਲੀ ਗੁਰਕਿਰਤ ਬਣ ਗਈ ਸੀ। ਪਰ ਇਸ ਸਭ ਵਿੱਚ ਉਹ ਗੁਰਕਿਰਤ ਕਿਤੇ ਗੁਆਚ ਗਈ ਸੀ, ਜੋ ਜੱਸੋਵਾਲ ਦੀਆਂ ਗਲੀਆਂ ਵਿੱਚ ਖੁੱਲ੍ਹ ਕੇ ਹੱਸਦੀ ਸੀ। ਹੁਣ ਉਸ ਦੀ ਹਰ ਗੱਲ ਵਿੱਚ ਹਿਸਾਬ ਕਿਤਾਬ ਸੀ। ਉਹ ਪੈਸੇ ਦੀ ਕੀਮਤ ਸਮਝ ਗਈ ਸੀ, ਪਰ ਸ਼ਾਇਦ ਰਿਸ਼ਤਿਆਂ ਦੀ ਕੀਮਤ ਭੁੱਲਦੀ ਜਾ ਰਹੀ ਸੀ। ਜਦੋਂ ਮਾਂ ਸੁਰਜੀਤ ਕੌਰ ਫੋਨ ਤੇ ਘੰਟਾ ਘੰਟਾ ਗੱਲਾਂ ਕਰਨ ਦੀ ਕੋਸ਼ਿਸ਼ ਕਰਦੀ, ਤਾਂ ਗੁਰਕਿਰਤ ਕਹਿ ਦਿੰਦੀ, "ਮੰਮੀ, ਜਲਦੀ ਬੋਲੋ, ਮੇਰੇ ਕੋਲ ਟਾਈਮ ਘੱਟ ਹੈ, ਕੰਮ ਤੇ ਜਾਣਾ ਹੈ।" ਉਹ ਇਹ ਭੁੱਲ ਗਈ ਸੀ ਕਿ ਜਿਸ ਮਾਂ ਨੇ ਉਸ ਨੂੰ ਟਾਈਮ ਦੇਣਾ ਸਿਖਾਇਆ ਸੀ, ਅੱਜ ਉਹ ਉਸ ਕੋਲੋਂ ਹੀ ਟਾਈਮ ਮੰਗ ਰਹੀ ਸੀ। ਪੂਰੇ ਛੇ ਸਾਲ ਬਾਅਦ ਗੁਰਕਿਰਤ ਨੇ ਪਿੰਡ ਜੱਸੋਵਾਲ ਵਾਪਸ ਜਾਣ ਦਾ ਪ੍ਰੋਗਰਾਮ ਬਣਾਇਆ। ਹੁਣ ਉਹ ਇੱਕ ਕੈਨੇਡੀਅਨ ਨਾਗਰਿਕ ਸੀ। ਜਦੋਂ ਉਹ ਅੰਮ੍ਰਿਤਸਰ ਏਅਰਪੋਰਟ ਤੇ ਉਤਰੀ, ਤਾਂ ਉਸ ਦਾ ਸਵਾਗਤ ਕਰਨ ਲਈ ਪੂਰਾ ਪਰਿਵਾਰ ਤੇ ਪਿੰਡ ਦੇ ਕੁਝ ਲੋਕ ਢੋਲ ਨਗਾਰਿਆਂ ਨਾਲ ਪਹੁੰਚੇ ਹੋਏ ਸਨ। ਉਸ ਨੂੰ ਫੁੱਲਾਂ ਦੇ ਹਾਰ ਪਾਏ ਗਏ। ਗੁਰਕਿਰਤ ਨੂੰ ਇੱਕ ਪਲ ਲਈ ਲੱਗਿਆ ਜਿਵੇਂ ਉਹ ਕੋਈ ਸੈਲੀਬ੍ਰਿਟੀ ਹੋਵੇ। ਪਰ ਜਿਵੇਂ ਹੀ ਉਹ ਪਿੰਡ ਪਹੁੰਚੀ, ਉਸ ਨੂੰ ਅਜੀਬ ਜਿਹਾ ਮਹਿਸੂਸ ਹੋਣ ਲੱਗਾ। ਸਭ ਕੁਝ ਬਦਲ ਗਿਆ ਸੀ। ਪਿੰਡ ਦੀਆਂ ਕੱਚੀਆਂ ਗਲੀਆਂ ਹੁਣ ਪੱਕੀਆਂ ਹੋ ਗਈਆਂ ਸਨ।
ਉਸ ਦਾ ਆਪਣਾ ਘਰ, ਜੋ ਹੁਣ ਇੱਕ ਵੱਡੀ ਕੋਠੀ ਬਣ ਚੁੱਕਾ ਸੀ, ਉਸ ਨੂੰ ਆਪਣਾ ਨਹੀਂ ਲੱਗ ਰਿਹਾ ਸੀ। ਉਸ ਨੂੰ ਉਹ ਪੁਰਾਣਾ ਕੱਚਾ ਵਿਹੜਾ ਯਾਦ ਆ ਰਿਹਾ ਸੀ, ਜਿੱਥੇ ਉਹ ਮੰਜੀ ਤੇ ਬੈਠ ਕੇ ਆਪਣੀ ਮਾਂ ਨਾਲ ਦੁੱਖ-ਸੁੱਖ ਸਾਂਝੇ ਕਰਦੀ ਸੀ। ਮਾਂ ਸੁਰਜੀਤ ਕੌਰ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਹੰਝੂ ਸਨ। ਉਸਨੇ ਧੀ ਲਈ ਉਹ ਸਭ ਕੁਝ ਬਣਾਇਆ ਜੋ ਉਸ ਨੂੰ ਪਸੰਦ ਸੀ: ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ, ਘਰ ਦਾ ਮੱਖਣ। ਪਰ ਗੁਰਕਿਰਤ ਦਾ ਸਵਾਦ ਹੁਣ ਬਦਲ ਚੁੱਕਾ ਸੀ। ਉਸ ਨੂੰ ਇਹ ਖਾਣਾ ਬਹੁਤ ਭਾਰੀ ਲੱਗ ਰਿਹਾ ਸੀ। ਉਹ ਹੁਣ ਕੈਨੇਡਾ ਦੀਆਂ ਸਲਾਦ ਤੇ ਸੈਂਡਵਿਚ ਦੀ ਆਦੀ ਹੋ ਚੁੱਕੀ ਸੀ। ਬਾਪੂ ਬਲਬੀਰ ਸਿੰਘ ਦੀ ਛਾਤੀ ਮਾਣ ਨਾਲ ਚੌੜੀ ਹੋ ਗਈ ਸੀ। ਉਸ ਦੀ ਧੀ ਨੇ ਉਹ ਕਰ ਦਿਖਾਇਆ ਸੀ ਜੋ ਪਿੰਡ ਦੇ ਮੁੰਡੇ ਵੀ ਨਹੀਂ ਕਰ ਸਕੇ ਸਨ। ਨਵੀਂ ਕੋਠੀ, ਘਰ ਅੱਗੇ ਖੜ੍ਹੀ ਨਵੀਂ ਗੱਡੀ ਜੋ ਗੁਰਕਿਰਤ ਦੇ ਪੈਸਿਆਂ ਨਾਲ ਲਈ ਗਈ ਸੀ, ਤੇ ਖੇਤਾਂ ਲਈ ਨਵਾਂ ਟਰੈਕਟਰ। ਇਹ ਸਭ ਕਮਾਇਆ ਸੀ। ਇਹ ਉਹ ਕਮਾਈ ਸੀ ਜੋ ਦਿਖਾਈ ਦਿੰਦੀ ਸੀ, ਜਿਸ ਨੂੰ ਛੂਹਿਆ ਜਾ ਸਕਦਾ ਸੀ। ਪਿੰਡ ਵਿੱਚ ਹਰ ਕੋਈ ਗੁਰਕਿਰਤ ਦੀ ਮਿਸਾਲ ਦੇ ਰਿਹਾ ਸੀ। ਰਿਸ਼ਤੇਦਾਰ ਜੋ ਕਦੇ ਗੱਲ ਨਹੀਂ ਕਰਦੇ ਸਨ, ਹੁਣ ਉਸ ਦੇ ਅੱਗੇ ਪਿੱਛੇ ਘੁੰਮ ਰਹੇ ਸਨ। ਹਰ ਕੋਈ ਚਾਹੁੰਦਾ ਸੀ ਕਿ ਗੁਰਕਿਰਤ ਉਹਨਾਂ ਦੇ ਬੱਚਿਆਂ ਨੂੰ ਵੀ ਕੈਨੇਡਾ ਬੁਲਾ ਲਵੇ। ਗੁਰਕਿਰਤ ਨੂੰ ਇਹ ਸਭ ਦੇਖ ਕੇ ਖੁਸ਼ੀ ਵੀ ਹੁੰਦੀ ਤੇ ਦੁੱਖ ਵੀ। ਖੁਸ਼ੀ ਇਸ ਗੱਲ ਦੀ ਕਿ ਉਸਨੇ ਆਪਣੇ ਮਾਪਿਆਂ ਦਾ ਸਿਰ ਉੱਚਾ ਕਰ ਦਿੱਤਾ ਸੀ, ਤੇ ਦੁੱਖ ਇਸ ਗੱਲ ਦਾ ਕਿ ਲੋਕ ਉਸ ਨੂੰ ਨਹੀਂ, ਉਸ ਦੇ ਡਾਲਰਾਂ ਨੂੰ ਸਲਾਮ ਕਰ ਰਹੇ ਸਨ। ਉਸਨੇ ਮਹਿਸੂਸ ਕੀਤਾ ਕਿ ਉਹ ਹੁਣ ਇਸ ਪਿੰਡ ਦਾ ਹਿੱਸਾ ਨਹੀਂ ਰਹੀ। ਉਹ ਇੱਥੇ ਸਿਰਫ ਇੱਕ ਮਹਿਮਾਨ ਸੀ, ਇੱਕ ਐਨ ਆਰ ਆਈ ਮਹਿਮਾਨ। ਉਸ ਦੀਆਂ ਪੁਰਾਣੀਆਂ ਸਹੇਲੀਆਂ, ਜਿਨ੍ਹਾਂ ਨਾਲ ਉਹ ਖੇਡਦੀ ਵੱਡੀ ਹੋਈ ਸੀ, ਹੁਣ ਵਿਆਹੀਆਂ ਹੋਈਆਂ ਸਨ, ਉਹਨਾਂ ਦੇ ਬੱਚੇ ਸਨ। ਜਦੋਂ ਉਹ ਉਹਨਾਂ ਨੂੰ ਮਿਲਦੀ ਤਾਂ ਗੱਲ ਕਰਨ ਲਈ ਕੁਝ ਸਾਂਝਾ ਨਹੀਂ ਹੁੰਦਾ ਸੀ। ਉਹ ਆਪਣੀ ਸਹੁਰੇ ਦੀਆਂ ਗੱਲਾਂ ਕਰਦੀਆਂ ਤੇ ਗੁਰਕਿਰਤ ਆਪਣੀ ਮੌਰਗੇਜ ਤੇ ਕਾਰ ਪੇਮੈਂਟ ਦੀਆਂ। ਇੱਕ ਸ਼ਾਮ ਜਦੋਂ ਉਹ ਆਪਣੀ ਮਾਂ ਸੁਰਜੀਤ ਕੌਰ ਨਾਲ ਛੱਤ ਤੇ ਬੈਠੀ ਸੀ, ਤਾਂ ਸੁਰਜੀਤ ਕੌਰ ਨੇ ਪੁਰਾਣਾ ਸੰਦੂਕ ਖੋਲ੍ਹਿਆ। ਉਸ ਵਿੱਚ ਉਸਨੇ ਗੁਰਕਿਰਤ ਦੇ ਦਾਜ ਲਈ ਕੱਢੇ ਹੋਏ ਸੂਟ ਤੇ ਗਹਿਣੇ ਰੱਖੇ ਹੋਏ ਸਨ। "ਪੁੱਤ, ਇਹ ਸਭ ਤੇਰੇ ਲਈ ਸਾਂਭ ਕੇ ਰੱਖਿਆ ਸੀ। ਸੋਚਿਆ ਸੀ ਜਦੋਂ ਤੂੰ ਵਿਆਹ ਕੇ ਜਾਵੇਂਗੀ।" ਮਾਂ ਦੀ ਗੱਲ ਅਧੂਰੀ ਰਹਿ ਗਈ। ਗੁਰਕਿਰਤ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਤੀਹ ਸਾਲ ਦੀ ਹੋ ਚੁੱਕੀ ਸੀ। ਕੰਮ ਤੇ ਪੈਸੇ ਕਮਾਉਣ ਦੀ ਦੌੜ ਵਿੱਚ ਉਹ ਇਹ ਭੁੱਲ ਹੀ ਗਈ ਸੀ ਕਿ ਉਸ ਦੀ ਆਪਣੀ ਜ਼ਿੰਦਗੀ ਵੀ ਹੈ। ਉਸਨੇ ਸਭ ਕੁਝ ਕਮਾਇਆ ਸੀ, ਘਰ, ਗੱਡੀ, ਇੱਜ਼ਤ, ਪੈਸਾ। ਪਰ ਉਸਨੇ ਖੱਟਿਆ ਕੀ ਸੀ? ਉਸਨੇ ਆਪਣੀ ਜਵਾਨੀ ਦੇ ਸਭ ਤੋਂ ਖੂਬਸੂਰਤ ਸਾਲ ਖੱਟ ਲਏ ਸਨ।
ਉਸਨੇ ਆਪਣੀ ਮਾਂ ਦੇ ਹੱਥ ਦੀ ਰੋਟੀ ਖੱਟ ਲਈ ਸੀ। ਉਸਨੇ ਆਪਣੇ ਬਾਪੂ ਨਾਲ ਬਿਤਾਏ ਉਹ ਪਲ ਖੱਟ ਲਏ ਸਨ, ਜਦੋਂ ਉਹ ਉਸ ਦੇ ਸਿਰ ਤੇ ਹੱਥ ਰੱਖ ਕੇ ਕਹਿੰਦਾ ਸੀ, "ਮੇਰੀ ਧੀ ਤਾਂ ਸ਼ੇਰ ਹੈ।" ਉਸਨੇ ਆਪਣੀਆਂ ਸਹੇਲੀਆਂ ਨਾਲ ਕੀਤੇ ਹਾਸੇ ਠੇ ਖੱਟ ਲਏ ਸਨ। ਇਹ ਉਹ ਘਾਟਾ ਸੀ ਜਿਸ ਦੀ ਭਰਪਾਈ ਦੁਨੀਆ ਦਾ ਕੋਈ ਵੀ ਡਾਲਰ ਨਹੀਂ ਕਰ ਸਕਦਾ ਸੀ। ਉਸ ਨੂੰ ਅਹਿਸਾਸ ਹੋਇਆ ਕਿ ਕੈਨੇਡਾ ਨੇ ਉਸ ਨੂੰ ਇੱਕ ਮਜ਼ਬੂਤ, ਆਜ਼ਾਦ ਔਰਤ ਤਾਂ ਬਣਾ ਦਿੱਤਾ ਸੀ, ਪਰ ਉਸ ਕੋਲੋਂ ਉਸ ਦੀ ਮਾਸੂਮੀਅਤ ਤੇ ਉਸ ਦੇ ਰਿਸ਼ਤਿਆਂ ਦੀ ਨਿੱਘ ਖੋਹ ਲਈ ਸੀ। ਇੱਕ ਮਹੀਨੇ ਬਾਅਦ ਜਦੋਂ ਗੁਰਕਿਰਤ ਵਾਪਸ ਬਰੈਂਪਟਨ ਪਰਤ ਰਹੀ ਸੀ, ਤਾਂ ਏਅਰਪੋਰਟ ਤੇ ਮਾਹੌਲ ਬਿਲਕੁਲ ਵੱਖਰਾ ਸੀ। ਇਸ ਵਾਰ ਉਸ ਨੂੰ ਛੱਡਣ ਆਏ ਬਾਪੂ ਬਲਬੀਰ ਸਿੰਘ ਤੇ ਮਾਂ ਸੁਰਜੀਤ ਕੌਰ ਦੀਆਂ ਅੱਖਾਂ ਵਿੱਚ ਹੰਝੂ ਤਾਂ ਸਨ, ਪਰ ਨਾਲ ਹੀ ਇੱਕ ਸਕੂਨ ਵੀ ਸੀ। ਉਹਨਾਂ ਦੀ ਧੀ ਨੇ ਉਹਨਾਂ ਦੇ ਸਾਰੇ ਫਰਜ਼ ਪੂਰੇ ਕਰ ਦਿੱਤੇ ਸਨ। ਪਰ ਗੁਰਕਿਰਤ ਦਾ ਮਨ ਭਾਰੀ ਸੀ। ਜਹਾਜ਼ ਵਿੱਚ ਬੈਠ ਕੇ ਉਹ ਸੋਚ ਰਹੀ ਸੀ ਕਿ ਉਸ ਦਾ ਅਸਲੀ ਘਰ ਕਿਹੜਾ ਹੈ? ਜੱਸੋਵਾਲ, ਜਿੱਥੇ ਉਸ ਦਾ ਬਚਪਨ ਸੀ, ਪਰ ਹੁਣ ਉਹ ਅਜਨਬੀ ਮਹਿਸੂਸ ਕਰਦੀ ਹੈ, ਜਾਂ ਬਰੈਂਪਟਨ, ਜਿੱਥੇ ਉਸ ਦੀ ਨੌਕਰੀ, ਉਸ ਦਾ ਘਰ, ਜਿਸ ਦੀ ਮੌਰਗੇਜ ਅਜੇ ਬਾਕੀ ਹੈ, ਤੇ ਉਸ ਦੀ ਕਾਰ ਹੈ, ਪਰ ਜਿੱਥੇ ਉਸ ਦੇ ਆਪਣੇ ਕਹਿਣ ਵਾਲਾ ਕੋਈ ਨਹੀਂ। ਇਹ ਸਫ਼ਰ ਅਜੇ ਖਤਮ ਨਹੀਂ ਹੋਇਆ ਸੀ। ਅੱਜ ਗੁਰਕਿਰਤ ਬਰੈਂਪਟਨ ਵਿੱਚ ਸੈਟਲ ਹੈ। ਉਸ ਕੋਲ ਸਭ ਕੁਝ ਹੈ ਜਿਸ ਦਾ ਸੁਪਨਾ ਉਸਨੇ ਦੇਖਿਆ ਸੀ। ਪਰ ਅਕਸਰ ਰਾਤਾਂ ਨੂੰ ਜਦੋਂ ਉਹ ਆਪਣੀ ਵੱਡੀ ਗੱਡੀ ਚਲਾ ਕੇ ਆਪਣੇ ਖਾਲੀ ਘਰ ਵਾਪਸ ਆਉਂਦੀ ਹੈ, ਤਾਂ ਉਸ ਨੂੰ ਜੱਸੋਵਾਲ ਦਾ ਉਹ ਕੱਚਾ ਵਿਹੜਾ ਯਾਦ ਆਉਂਦਾ ਹੈ, ਜਿੱਥੇ ਸ਼ਾਇਦ ਪੈਸਾ ਨਹੀਂ ਸੀ, ਪਰ ਸਕੂਨ ਬਹੁਤ ਸੀ। ਤਾਂ ਦੋਸਤੋ, ਇਹ ਸੀ ਗੁਰਕਿਰਤ ਦੀ ਕਹਾਣੀ। ਇਸ ਸਵਾਲ ਦਾ ਜਵਾਬ ਕਿ ਉਸਨੇ ਕੀ ਖੱਟਿਆ ਤੇ ਕੀ ਕਮਾਇਆ, ਸ਼ਾਇਦ ਬਹੁਤ ਗੁੰਝਲਦਾਰ ਹੈ। ਉਸਨੇ ਕਮਾਈ ਕੀਤੀ ਵਿੱਤੀ ਆਜ਼ਾਦੀ, ਇੱਕ ਬਿਹਤਰ ਜੀਵਨ ਸ਼ੈਲੀ ਤੇ ਆਪਣੇ ਮਾਪਿਆਂ ਦਾ ਮਾਣ। ਉਸਨੇ ਉਹਨਾਂ ਨੂੰ ਕਰਜ਼ੇ ਦੀ ਜ਼ਿੰਦਗੀ ਵਿੱਚੋਂ ਕੱਢ ਕੇ ਇੱਕ ਸੁਖਾਲੀ ਜ਼ਿੰਦਗੀ ਦਿੱਤੀ। ਇਹ ਕਮਾਈ ਛੋਟੀ ਨਹੀਂ ਹੈ, ਪਰ ਇਸ ਦੇ ਬਦਲੇ ਉਸਨੇ ਖੱਟਿਆ, ਗਵਾਇਆ ਆਪਣਾ ਬਚਪਨ, ਆਪਣੀ ਜਵਾਨੀ ਦੇ ਅਨਮੋਲ ਪਲ, ਰਿਸ਼ਤਿਆਂ ਦੀ ਨਿੱਘ ਤੇ ਆਪਣੀ ਮਿੱਟੀ ਨਾਲ ਜੁੜੀ ਹੋਈ ਪਛਾਣ। ਉਸਨੇ ਪੈਸੇ ਤਾਂ ਕਮਾ ਲਏ, ਪਰ ਸ਼ਾਇਦ ਉਹ ਖੁਸ਼ੀ ਗਵਾ ਲਈ ਜੋ ਛੋਟੀਆਂ-ਛੋਟੀਆਂ ਚੀਜ਼ਾਂ ਵਿੱਚ ਮਿਲਦੀ ਹੈ। ਅੱਜ ਉਹ ਇੱਕ ਸਫਲ ਐਨ ਆਰ ਆਈ ਹੈ, ਪਰ ਸ਼ਾਇਦ ਇੱਕ ਅਧੂਰੀ ਧੀ, ਇੱਕ ਅਧੂਰੀ ਭੈਣ ਤੇ ਇੱਕ ਅਧੂਰੀ ਇਨਸਾਨ ਹੈ। ਇਹ ਕਹਾਣੀ ਸਾਨੂੰ ਸੋਚਣ ਲਈ ਮਜਬੂਰ ਕਰਦੀ ਹੈ ਕਿ ਕੀ ਪਰਦੇਸਾਂ ਵਿੱਚ ਜਾ ਕੇ ਡਾਲਰ ਕਮਾਉਣਾ ਹੀ ਸਫਲਤਾ ਦੀ ਅਸਲੀ ਪਰਿਭਾਸ਼ਾ ਹੈ, ਜਾਂ ਅਸਲੀ ਕਮਾਈ ਉਹ ਸਕੂਨ ਹੈ ਜੋ ਸਾਨੂੰ ਸਾਡੇ ਆਪਣਿਆਂ ਦੇ ਕੋਲ ਰਹਿ ਕੇ ਮਿਲਦਾ ਹੈ। ਇਸ ਬਾਰੇ ਆਪਣੇ ਵਿਚਾਰ ਸਾਨੂੰ ਜ਼ਰੂਰ ਦੱਸਣਾ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।